ਸ਼ੁਕਰਮਨ ਸਿੰਘ ਦੀ ਮੌਤ ਤੋਂ ਬਾਅਦ ਵੀ ਕੋਈ ਵੀ ਮੁਕੱਦਮਾ ਦਰਜ ਨਹੀਂ ਹੋਇਆ ਕਿ ਇਸ ਦੇ ਪਿੱਛੇ ਭਗਵੰਤ ਮਾਨ ਅਤੇ ਕੇਂਦਰ ਸਰਕਾਰ ਮਿਲ ਕੇ ਸਾਜ਼ਿਸ਼ਾਂ ਰਚ ਰਹੀਆਂ ਨੇ ਜਾਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ ਇਹ ਬਿਆਨ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਸ਼ੁਕਰਮਨ ਸਿੰਘ ਨੂੰ ਲੈ ਕੇ ਹਜੇ ਕੋਈ ਵੀ ਐਕਸ਼ਨ ਪੰਜਾਬ ਸਰਕਾਰ ਨੇ ਨਹੀਂ ਲਿਆ ਤੇ ਉੱਥੇ ਹੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਵੱਡੇ ਪਲਾਨ ਬਣਾਏ ਜਾ ਰਹੇ ਨੇ ਤੇ ਸਿਰਫ ਔਰ ਸਿਰਫ ਕਿਸਾਨੀ ਅੰਦੋਲਨ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਉਣ ਦੀਆਂ ਸਾਜ਼ਿਸ਼ਾਂ ਪੰਜਾਬ ਸਰਕਾਰ ਰਚ ਰਹੀ ਹੈ। ਇਹ ਬਿਆਨ ਲੱਖ ਸਿਧਾਨਾ ਦੇ ਵੱਲੋਂ ਦੇ ਕੇ ਪਲਟਵਾਰਾ ਜਿਹੜਾ ਪੰਜਾਬ ਸਰਕਾਰ ਤੇ ਕੀਤਾ ਤੇ ਦੂਜੇ ਪਾਸੇ ਉਹਨਾਂ ਨੇ ਭਾਈ ਅਮਰਤਪਾਲ ਸਿੰਘ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ ਤੇ ਕਿਹਾ ਕਿ ਸਾਡੇ ਸਿੰਘਾਂ ਦੇ ਨਾਲ ੱੱਕਾ ਹੋ ਰਿਹਾ ਹੈ ਤੇ ਜੋ ਵੀ ਜੋ ਐਨਐਸਏ ਖਤਮ ਹੋਣ ਜਾ ਰਿਹਾ ਸੀ ਪਰੰਤੂ ਉਸ ਤੋਂ ਪਹਿਲਾਂ ਹੀ ਜਿਹੜਾ ਭਾਈ ਅਮਰਤਪਾਲ ਸਿੰਘ ਦੀ ਬੈਰਕਰ ਦੇ ਵਿੱਚ ਉਹ ਜਿਹੜੇ ਮੋਬਾਈਲ ਫੋਨ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਨੇ ਉਸ ਨੂੰ ਲੈ ਕੇ ਵੀ ਜਿਹੜੀ ਡੂੰਘੀਆਂ ਸਾਜ਼ਿਸ਼ਾਂ ਨੇ ਹੋ ਰਚੀਆਂ ਹੋਈਆਂ ਨੇ ਤੇ ਸਿੱਖਾਂ ਦੇ ਨਾਲ ਜਿਹੜਾ ਧੱਕਾ ਆਇਆ ਉਹ ਪੰਜਾਬ ਸਰਕਾਰ ਕਰ ਰਹੀ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਲੱਖਾ ਸਿੰਘ ਸਿਧਾਣਾ ਦਾ ਹੋਰ ਪੰਜਾਬ ਸਰਕਾਰ ਨੂੰ ਲੈ ਕੇ ਕੀ ਕਹਿਣਾ ਹੈ ਇੱਥੇ ਸਰਕਾਰ ਨੇ ਪਰਚਾ ਦੇਣਾ ਹੁੰਦਾ ਹੈ ਭਾਨੇ ਹਰ ਕਹਿੰਦੇ ਚੈਨੀ ਚੋਰੀ ਦਾ ਫਰੋਤੀਆਂ ਦਾ ਮਿੰਟ ਪੰਜ ਲਾਉਂਦੇ ਆ ਕਿਸੇ ਦੀ ਆਵਾਜ਼ ਦੱਬਣੀ ਹੋਵੇ ਮਿੰਟ ਪੰਜ ਦੇ ਪਰਚਾ ਦਿੰਦੇ ਆ ਮੇਰਾ ਗਰ ਚੱਟੇ ਦਾ ਪਰਚਾ ਉਹ ਤਰਨ ਤਰਨ ਦੇਤਾ ਇਹ ਸਰਕਾਰ ਨੇ 4 ਦਿਨ ਹੋ ਗਏ ਬੰਦਾ ਮਾਰਤਾ ਗੋਲੀ ਮਾਰ ਕੇ ਚੱਕ ਕੇ ਲੈ ਗਏ ਨੌਜਵਾਨਾਂ ਨੂੰ ਚੱਡੇ ਪਾੜ ਤੇ ਲੱਤਾਂ ਤੋੜ ਨੱਕ ਤੋੜ ਜਵਾੜੇ ਤੋੜ ਉਹ ਮੁੰਡਾ ਜਿਹੜਾ ਨਵੇਂ گاؤں ਵਾਲਾ ਬੋਲਿਆ ਵੀ ਨਹੀਂ ਜਾਂਦਾ ਖਾਦਾ ਵੀ ਨਹੀਂ ਜਾਂਦਾ ਉਹ ਤੋਂ ਮਸ਼ੀਨਰੀ ਭੰਨ ਗਏ ਸਾਧਨ ਭੰਨ ਗਏ ਟਰੈਕਟਰ ਭੰਨੇ ਗੱਡੀਆਂ ਭੰਨੀਆਂ ਪੰਜਾਬ ਦੀ ਹੱਦ ਚ ਆ ਕੇ ਤੇ ਚੌਥਾ ਦਿਨ ਹੋ ਗਿਆ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਆ ਮੈਂ ਪੰਜਾਬ ਨਾਲ ਆ ਤੇ ਇੱਕ ਵੀ ਮੁਕਦਮਾ ਦਰਜ ਨਹੀਂ ਹੋਇਆ ਕਿਉਂ ਇਹ ਤੋਂ ਸਮਝ ਲਓ ਵੀ ਇਹ ਸੈਂਟਰ ਤੇ ਵਿੱਚੇ ਪੰਜਾਬ ਸਰਕਾਰ ਅਲੇ ਹੋਏ ਆ ਲੱਗਦਾ ਕਿ ਜਿਸ ਤਰ੍ਹਾਂ ਦੀ ਭੂਮਿਕਾ ਸਰਕਾਰਾਂ ਨੂੰ ਅਦੀ ਅਦਾ ਕਰਨੀ ਚਾਹੀਦੀ ਸੀ ਉਹ ਵਿਰੋਧੀ ਧਿਰਾਂ ਕਰ ਰਹੀਆਂ ਨੇ ਜਿਵੇਂ ਹੁਣ ਬ੍ਰਿਤਪਾਲ ਨੂੰ ਭਾਵੇਂ ਵਿਰੋਧੀ ਧਿਰਾਂ ਨੇ ਪੀਜੀ ਪਹੁੰਚਾਇਆ ਉਹਦੇ ਵਿੱਚ ਨਹੀਂ ਕੋਈ ਵਿਰੋਧੀ ਧਿਰ ਨਹੀਂ ਇਹ ਸਭ ਇਹ ਵੀ ਗਲਤ ਗੱਲ ਹੈ ਇਹ ਹਾਈ ਕੋਰਟ ਦੀਆਂ ਹਦਾਇਤਾਂ ਦੇ ਉੱਤੇ ਉੱਥੇ ਰੈਫਰ ਹੋਇਆ ਇਹ ਕਿੱਥੇ ਸੀ ਵਿਰੋਧੀ ਧਿਰਾਂ ਜਿਹੜੇ ਅੱਜ ਗੱਲਾਂ ਕਰਦੇ ਆ ਕਿਸਾਨਾਂ ਨਾਲ ਜਿਹੜਾ ਕਾਲੇ ਕਾਨੂੰਨ ਆਇਆ ਤੇ ਕਹਿੰਦੇ ਅਸੀਂ ਕਾਲੇ ਕਾਨੂੰਨ ਚੰਗੇ ਬਹੁਤ ਆ ਇਹ ਉਹੀ ਬਾਦਲ ਨੇ ਤੇ ਉਹੀ ਕਾਂਗਰਸ ਸੀ ਜਦੋਂ ਮੋਰਚਾ ਲੱਗਿਆ ਦਿੱਲੀ ਤੇ ਉਦੋਂ ਮੋਰਚੇ ਦੀ ਮੁਖਾਲਫਤ ਕਰਦੇ ਆ ਅੱਜ ਕਹਿੰਦੇ ਕਿਸਾਨਾਂ ਨਾਲ ਸੋ ਇਸ ਲਈ ਇਹ ਸਾਰਿਆਂ ਨੇ ਬਾਈ ਇਹਨਾਂ ਨੇ ਭੁਗਤਣਾ ਹਮੇਸ਼ਾ ਸਟੇਟ ਦੇ ਹੱਕ ਕੀ ਹੁੰਦਾ ਦਿੱਲੀ ਦੇ ਹੱਕ ਕੀ ਭੁਗਤਣਾ ਹੁੰਦਾ ਪੰਜਾਬ ਨਾਲ ਕੋਈ ਖੜਦਾ ਨਹੀਂ ਨਾ ਪਹਿਲਾਂ ਖੜਿਆ ਨਾ ਅੱਜ ਖੜਨਾ ਇਹਦਾ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਵੀ ਤੁਹਾਡੀ ਆਪਣੀ ਲੜਾਈ ਆ ਤੁਸੀਂ ਕਿਵੇਂ ਲੜਨੀ ਆ ਇਹ ਲੋਕਾਂ ਨੂੰ ਉੱਠ ਕੇ ਲੜਨੀ ਪੈਣੀ ਆ ਮੋਰਚੇ 'ਚ ਵੱਧ ਤੋਂ ਵੱਧ ਗਿਣਤੀ ਵਧਾਓ ਮੈਂ ਅਪੀਲ ਕਰਦਾ ਸ਼ੰਭੂ ਖਨੌਰੀ ਜਿੰਨੇ ਵੀ ਸਾਡੇ ਉੱਥੇ ਬੈਠੇ ਨੇ ਜੋ ਦੇ ਉਹਨਾਂ ਦੇ ਨਾਲ ਜਾ ਕੇ ਵੱਧ ਤੋਂ ਵੱਧ ਬੈਠੋ ਉਹਨਾਂ ਦਾ ਸਾਥ ਦਿਓ ਤਾਂ ਕਿ ਇਹ ਦੇਖੋ ਚੀਕ ਤਾਂ ਸਰਕਾਰ ਦੀ ਵੱਜੀ ਪਈ ਆ ਇਹ ਕੋਈ ਦੋਰਾਵਾ ਨਹੀਂ ਹੈਗਾ ਵੀ ਸਰਕਾਰ ਦੀ ਚੀਕ ਨਹੀਂ ਵੱਜੀ ਪਰ ਨਿਰਾਸ਼ਤਾ ਲਿਆਉਣ ਦੀ ਲੋੜ ਨਹੀਂ ਲੜਾਈ ਵੱਡੀ ਆ WTO ਦੇ ਖਿਲਾਫ ਹੈ ਨਿਊ ਵਰਲਡ ਆਰਡਰ ਦੇ ਖਿਲਾਫ ਹੈ ਕੋਈ ਕੁਝ ਖਬਰ ਆ ਰਹੀ ਹੈ ਨਾ ਕੁਝ ਖਬਰ ਆ ਰਹੀਆਂ ਨੇ ਕਿ ਬਾਰਡਰ ਜਿਹੜੇ ਆ ਹਟਾਣਾ ਸ਼ੁਰੂ ਕਰ ਦਿੱਤੇ ਆ ਨਹੀਂ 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 ਹਲੇ ਕੋਈ ਐਸੀ ਗੱਲ ਨਹੀਂ ਉਹ ਉਧਰ ਕੋਈ ਟਿਕਰੀ ਵਾਲੇ ਪਾਸੇ ਗਾਹਾਂ ਉਹਨਾਂ ਨੇ ਮਾੜੇ ਮੋٹے ਕੋਈ ਪੱਥਰ ਪੁੱਥਰ ਹਟਾਏ ਆ ਕਿ ਆਪਣੇ ਲੱਖਾ ਸੁਧਾਨਾ ਨੇ ਕਿਹਾ ਵੀ ਚੀਕ ਸਰਕਾਰ ਦੇ ਰੁਪਏ ਚੀਕ ਤੋਂ ਜ਼ਿਆਦਾ ਗਿਆ ਇੱਕ ਵੀਡੀਓ ਰਿਲੀਜ਼ ਹੋ ਰਹੀ ਜਿਹਦੇ ਵਿੱਚ ਤੁਹਾਡੀ ਰੂਟਿੰਗ ਹੋ ਰਹੀ ਹੈ ਉਹ ਕੀ ਕਸਰ ਦੇਖੋ ਇਹ ਇਹ ਬਈ بڑے ਏਜੰਡੇ ਨੇ ਹੁਣ ਮੈਂ ਜਿਹੜੇ ਪਿੰਨਾ ਜਾਣਾ ਹੋ ਸ ਹਰ ਥਾਂ ਦੇ ਉੱਤੇ ਦੇਖੋ ਮੈਂ ਲਗਾਤਾਰ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਆ ਆਮ ਆਦਮੀ ਪਾਰਟੀ ਵਾਲੇ ਹੋਣ ਜਿਹੜੀਆਂ ਇਹਨਾਂ ਦੀਆਂ ਪੰਜਾਬ ਮਾਰੂ ਨੀਤੀਆਂ ਮੈਂ ਵਿਰੋਧ ਕਰਦਾ ਰਿਹਾ ਬੋਲਦਾ ਰਿਹਾ ਖੁੱਲ ਕੇ ਇਹ ਇਹਨਾਂ ਦੇ ਬੰਦੇ ਜਿੱਥੇ ਫਿਰਦੇ ਆ ਉਹ ਬਹਾਨਾ ਬਣਾਉਂਦੇ ਵੀ ਅਸੀਂ ਕਿਸਾਨ ਆ ਕਿਸਾਨਾਂ ਦੀ ਆੜ ਤੇ ਮੇਰਾ ਵਿਰੋਧ ਲੱਖਾ ਮੁਰਦਾਬਾਦ ਮੁਰਦਾਬਾਦ ਲੱਖੇ ਨੇ ਮਾੜਾ ਇਹ ਕੀਤਾ ਲੱਖੇ ਨੇ ਪੰਜਾਬ ਨਾਲ ਗੁਦਾਰੀ ਕੀਤੀ ਆ ਲੱਖੇ ਦੇ ਪੰਜਾਬੀ ਮਾਂ ਬੋਲੀ ਦੇ 16 ਪਰਚਾ 6 ਮਹੀਨੇ ਜੇਲ੍ਹ ਆ ਕੇ ਆਏ ਆ ਲੱਖਾ ਪੰਜਾਬ ਦੇ ਪਾਣੀ ਵਾਲੀ 2 ਮਹੀਨੇ ਉੱਥੇ ਘੱਲ ਖੁਰਦ ਨਹਿਰ ਤੇ ਮੋਰਚਾ ਲਾ ਕੇ ਬੈਠਾ ਰਿਹਾ ਲੱਖੇ ਦੇ ਕਿਸਾਨੀ ਅੰਦੋਲਨ ਚ 6 ਮਹੀਨੇ ਕਰ ਛੱਡਿਆ ਲੱਖ ਰੁਪਇਆ ਸਿਰ ਤੇ ਨਾਂ ਸੀ ਦਿੱਲੀ ਪੁਲਿਸ ਦਾ ਦੋ ਪਰਚੇ ਉਹ ਵੀ ਦਿੱਲੀ ਹਲੇ ਉਵੇਂ ਹੀ ਆ ਤੇ ਬਾਕੀ ਚੰਡੀਗੜ੍ਹ ਪਰਚੇ ਆ ਆ ਨਵੇਂ ਪਰਚੇ ਹਰਿਆਣਾ ਸਰਕਾਰ ਨੇ ਹੋਰ ਦੇਤੇ ਲੱਖਾ ਮਾੜਾ ਹੀ ਕਰ ਰਿਹਾ ਲੱਖਾ ਗਲਤ ਕੀ ਕਰ ਰਿਹਾ ਜਾਂ ਦੱਸੋ ਨਾ ਵੀ ਮੈਂ ਕੋਈ ਐਮਐਲਏ ਆ ਮੈਂ ਕੋਈ ਐਮਪੀ ਆ ਜਾਂ ਮੈਂ ਕੋਈ ਚੁਣਿਆ ਹੋਇਆ ਨਮੈਂਦਾ ਤੁਸੀਂ ਮੈਨੂੰ ਕਹਿੰਦੇ ਮੈਂ ਤਾਂ ਫਿਰ ਵੀ ਕਹਿੰਦਾ ਮੈਂ ਸਵਾਲਾਂ ਤੋਂ ਨਹੀਂ ਭਜਦਾ ਜਿਹੜਾ ਮਰਜ਼ੀ ਸਵਾਲ ਕਰੋ ਮੈਂ ਜਵਾਬ ਦੇ ਕੇ ਜਾਊਂਗਾ ਪਰ ਜੇ ਇੱਕ ਮਿਸਿਆ ਹੁੰਦਾ ਇਹਨਾਂ ਸਾਰਿਆਂ ਦਾ ਜੋਰ ਲੱਗਿਆ ਵਿੱਚੇ ਬਾਦਲਾਂ ਦਾ ਵਿੱਚੇ ਕਾਂਗਰਸਿਆਂ ਦਾ ਵਿੱਚੇ ਭੁਖੜ ਵਾਲਿਆਂ ਦਾ ਇਹਨਾਂ ਦੇ ਆਈਟੀ ਸਲਦਾਂ ਦੇ ਬੰਦਿਆਂ ਦਾ ਵੀ ਕਿਸੇ ਤਰੀਕੇ ਨਾਲ ਲੱਖੇ ਦੇ ਖਿਲਾਫ ਇੱਕ ਨੈਟਵਰਕ ਸਰਜੋ ਇੱਕ ਵਰਤਾਂਤ ਘੜੋ ਲੱਖੇ ਦੇ ਖਿਲਾਫ ਪ੍ਰਪਗੰਡਾ ਚਲਾਓ ਇਹ ਸਾਰਾ ਉਹਦੇ ਤੋਂ ਨਿਕਲ ਰਿਹਾ ਕੋਈ ਗੱਲ ਨਹੀਂ ਮੈਂ ਪ੍ਰਵਾਹ ਨਹੀਂ ਕਰਦਾ ਇਹ ਜੀਆਂ ਗੱਲਾਂ ਦੀ ਲੱਖਾ ਜੀ ਲੱਖਾ ਜੀ ਤੁਸੀਂ ਕਾਫੀ ਥਾਵਾਂ ਤੇ ਜਾ ਰਹੇ ਹੋ ਅਮਰਸਰ ਵੀ ਜਾ ਰਹੇ ਹੋ ਇਸ ਤਰ੍ਹਾਂ ਅਮਰਪਾਲ ਦੇ ਮੁੱਦੇ ਨੂੰ ਲੈ ਕੇ ਵੀ ਆਪਾਂ ਚਰਚਾ ਕਰ ਲਈਏ ਕਿ ਐਨਐਸਏ ਜਿਹੜੀ ਨੌਜਵਾਨਾਂ ਤੇ ਲਗਾਈ ਗਈ ਹੈ ਇੱਕ ਭੁਖੜ ਹਦਾਲ ਹੁਣ ਉਹਨਾਂ ਦੀ ਮਾਤਾ ਜੀ ਵੱਲੋਂ ਰੱਖੀ ਗਈ ਬਹੁਤ ਸਾਰੀਆਂ ਚਰਚਾਵਾਂ ਡਿਗਰੂਗੜ੍ਹ ਜੇਲ੍ਹ ਤੋਂ ਬਾਹਰ ਆ ਰਹੀਆਂ ਕਿ ਸਮਾਨ ਮਿਲਿਆ ਇਸ ਤਰ੍ਹਾਂ ਵੇਖਦੇ ਹੋ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਜਾਣ ਨੂੰ ਲੈ ਕੇ ਚਾਰਾ ਦਿਨ ਕਿਸ ਤਰ੍ਹਾਂ ਦੀ ਹੁਣ ਚਾਹੀਦੀ ਉਹਨਾਂ ਦਾ ਪਰਿਵਾਰ ਭੁੱਖ ਹੜਤਾਲ ਤੇ ਬੈਠਾ ਹੈ ਉਹ ਆਪ ਭੁੱਖ ਹੜਤਾਲ ਤੇ ਬੈਠੇ ਨੇ ਭਾਈ ਬਸੰਤ ਸਿੰਘ ਦੀ ਚਾਚੇ ਹਰਜੀਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ ਅੱਜ ਰਾਹੁਕੇ ਦੀ ਮਾਤਾ ਨੂੰ ਵੀ ਮਤਲਬ ਕਿ ਉੱਥੇ ਦੌਰਾ ਪਿਆ ਹਾਲਾਤ ਪਰਿਵਾਰਾਂ ਦੇ ਬੜੇ ਗੰਭੀਰ ਬਣੇ ਹੋਏ ਨੇ ਸੋ ਇਹ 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 ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੱਕ ਸਾਲ ਹੋ ਗਿਆ ਨਸੇ ਲੱਗੀ ਨੂੰ ਹੁਣ ਉੱਥੇ ਨਵੇਂ ਇਲਜ਼ਾਮ ਬਈ ਸ਼ੁਰੂ ਕਰਤੀ ਮੋਬਾਈਲ ਮਿਲੇ ਨੇ ਜੀ ਆ ਮਿਲਿਆ ਜੀ ਉਹ ਮਿਲਿਆ ਪੰਜਾਬ ਸਰਕਾਰ ਨੇ ਇਸੇ ਲਈ ਆ ਇਹਨਾਂ ਦੇ ਕਹਿਣ ਤੇ ਸੈਂਟਰ ਨੇ ਇਸੇ ਲਈ ਆ ਸੋ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ 'ਚ ਲਿਆਂਦਾ ਜਾਵੇ ਸਾਡਾ ਫਰਜ਼ ਬਣਦਾ